Audio Jungle. Audio Jungle.
Punjab News Television ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਰਾਜ ਚਹਿਲ ਖਾਸ ਪ੍ਰੋਗਰਾਮ ਚੋਣ ਚਰਚਾ ਲੈ ਕੇ ਹਾਜ਼ਰ ਹਾਂ, ਜਿਹਦੇ ਵਿੱਚ ਸਾਡੇ ਨਾਲ ਸੀਨੀਅਰ ਵਿਸ਼ਲੇਸ਼ਕ ਸੀਨੀਅਰ ਵਿਸ਼ਲੇਸ਼ਕ ਗੁਰਮੀਤ ਪਲਾਹੀ ਜੀ ਹਾਜ਼ਰ ਰਹਿਣਗੇ। ਪਲਾਹੀ ਸਾਹਿਬ, ਸਵਾਗਤ, ਸਤਿ ਸ੍ਰੀ ਅਕਾਲ।
ਮਿਹਰਬਾਨੀ, ਸਤਿ ਸ੍ਰੀ ਅਕਾਲ ਜੀ ਸੁਖਰਾਜ ਜੀ।
ਜੀ ਪਲਾਹੀ ਸਾਹਿਬ, ਚੋਣਾਂ ਬਿਲਕੁਲ ਪੰਜਾਬ ਦੀਆਂ ਨੇੜੇ ਲੱਗ ਚੁੱਕੀਆਂ ਨੇ, ਹੋਰਨਾਂ ਸੂਬਿਆਂ ਵਿੱਚ ਤਕਰੀਬਨ ਸਾਰਾ ਕੰਮ ਨਿਬੜ ਚੁੱਕਿਆ। ਹੁਣ ਵੱਡੇ ਸਿਆਸੀ ਲੀਡਰਾਂ ਤੋਂ ਲੈ ਕੇ ਹਰੇਕ ਅੰਤਰ ਸਿਆਸੀ ਇੱਥੇ ਸਿਆਸਤ ਵਿੱਚ ਪਹੁੰਚ ਚੁੱਕਿਆ। ਜਿਹੜਾ ਪਹਿਲਾ ਸਵਾਲ ਮੇਰਾ ਇਹੀ ਹੈ ਕਿ ਜਿਹੜੀ ਪੰਜਾਬ ਦੀ ਸਿਆਸੀ ਹਵਾ, ਪਹਿਲਾਂ ਉਹਦੇ ਬਾਰੇ ਜ਼ਰੂਰ ਸਾਨੂੰ ਚਾਨਣਾ ਪਾਓ।
ਗੱਲ ਇਹ ਮੈਂ ਆ ਕਿ ਪੰਜਾਬ ਵਿੱਚ ਐਤਕੀ ਕੁਝ ਵੱਖਰੀ ਕਿਸਮ ਦਾ ਚੋਣਾਂ ਦਾ ਮਾਹੌਲ ਹੈ। ਅੱਤ ਦੀ ਗਰਮੀ ਹੈ, ਪਰ ਜਿਹੜਾ ਮਾਹੌਲ ਬਣਿਆ ਹੋਇਆ ਉਹ ਵੀ ਬਹੁਤ ਗਰਮ ਹੈ। ਲਗਭਗ ਪੰਜ ਛੇ ਪਾਰਟੀਆਂ ਜਿਹੜੀਆਂ ਨੇ ਇਸ ਵਾਰੀ ਚੋਣ ਮੈਦਾਨ ਵਿੱਚ ਨੇ ਔਰ ਪਹਿਲੀ ਵਾਰ ਇਹ ਹੋ ਰਿਹਾ ਸ਼ਾਇਦ ਬੜੇ ਲੰਮੇ ਸਮੇਂ ਬਾਅਦ ਕਿ ਹਰੇਕ ਪਾਰਟੀ ਆਪਣੇ ਆਪਣੇ ਤੌਰ ਤੇ ਆਪਣੇ ਢੰਗ ਦੇ ਨਾਲ ਇਹ ਚੋਣ ਲੜ ਰਹੀ ਹੈ, ਚੋਣ ਪ੍ਰਚਾਰ ਰਹੀ ਆ ਔਰ ਉਸ ਦੇ ਨਾਲ ਨਾਲ ਇਹ ਦੇਖਣ ਨੂੰ ਮਿਲ ਰਿਹਾ ਕਿ ਲੋਕਾਂ ਦੇ ਮੁੱਦੇ ਜਿਹੜੇ ਨੇ ਇਸ ਚੋਣ ਦੇ ਵਿੱਚ ਖਾਸ ਤੌਰ ਤੇ ਪੰਜਾਬ ਦੇ ਮੁੱਦੇ ਜਿਹੜੇ ਨੇ ਉਹ ਗਾਇਬ ਨੇ। ਕੋਸ਼ਿਸ਼ ਕੀਤੀ ਜਾ ਰਹੀ ਹੈ ਵੱਖੋ ਵੱਖਰੇ ਨੇਤਾਵਾਂ ਵੱਲੋਂ ਕਿ ਪੰਜਾਬ ਦੇ ਵੋਟਰਾਂ ਨੂੰ ਲਾ ਕੇ ਗੁੰਮਰਾਹ ਕਰਕੇ ਆਪਣੇ ਹੱਕ ਦੇ ਵਿੱਚ ਭੁਗਤਾ ਲਿਆ ਜਾਏ ਔਰ ਲਗਭਗ ਹਰੇਕ ਪਾਰਟੀ ਇਹ ਦਾਅਵਾ ਕਰਨ ਤੇ ਲੱਗੀ ਹੋਈ ਆ ਵੀ ਐਤਕੀ ਅਸੀਂ ਤੇਰਾਂ ਜ਼ੀਰੋ ਦੀ ਲੀਡ ਦੇ ਨਾਲ ਚੋਣਾਂ ਜਿੱਤਣੀਆਂ ਨੇ। ਪਹਿਲੇ ਨੰਬਰ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈ, ਜਿਸ ਦੇ ਆਪਣੇ ਕੈਂਡੀਡੇਟ ਤੇਰਾਂ ਦੇ ਤੇਰਾਂ ਖੜੇ ਨੇ ਔਰ ਉਹਨਾਂ ਦੇ ਵਿੱਚੋਂ ਕੋਈ ਵੀ ਇਸਤਰੀ ਉਮੀਦਵਾਰ ਨਹੀਂ ਹੈ। ਉਸ ਤੋਂ ਬਾਅਦ ਕਾਂਗਰਸ ਹੈ, ਜੇ ਆਮ ਆਦਮੀ ਪਾਰਟੀ ਤੇ ਇੱਥੋਂ ਤੱਕ ਕਿ ਜਿਹੜੇ ਖੱਬੇ ਪੱਖੀ ਧਿਰਾਂ ਨੇ ਉਹ ਇੰਡੀਆ ਅਲਾਇੰਸ ਦੇ ਥੱਲੇ ਇਕਜੁੱਟ ਹੋਏ ਦਿਖਾਈ ਦਿੰਦੇ ਨੇ, ਪਰ ਪੰਜਾਬ ਦੇ ਵਿੱਚ ਇਹਨਾਂ ਨੇ ਆਪੋ ਆਪਣੇ ਉਮੀਦਵਾਰ ਖੜੇ ਕੀਤੇ ਹੋਏ ਨੇ। ਕਾਮਰੇਡਾਂ ਨੇ ਵੀ ਖੱਬਿਆਂ ਸੱਜਿਆਂ ਨੇ ਕਿਧਰੇ ਕਿਧਰੇ ਜਾ ਕੇ ਕੁਝ ਇੱਕ ਉਮੀਦਵਾਰਾਂ ਦੀ ਹਮਾਇਤ ਕੀਤੀ ਹੋਈ ਹੈ, ਪਰ ਇਸ ਵੇਰ ਉਹ ਵੀ ਆਪਣੇ ਪਰ ਜਿਹੜੇ ਨੇ ਉਹ ਤੋੜ ਰਹੇ ਨੇ। ਉਸ ਦਾ ਕਾਰਨ ਇਹ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਜਦੋਂ ਵੀ ਕਦੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਅਲਾਇੰਸ ਹੋਇਆ ਹੈ, ਗਠਬੰਧਨ ਹੋਇਆ ਹੈ, ਇਹ ਧਿਰਾਂ ਜਿਹੜੀਆਂ ਖੱਬੀਆਂ ਧਿਰਾਂ ਜਿਨ੍ਹਾਂ ਦਾ ਪੰਜਾਬ ਵਿੱਚ ਵੀ ਤਾਂ ਬੋਲਬਾਲਾ ਸੀਗਾ ਹੀ, ਭਾਰਤ ਵਿੱਚ ਵੀ ਕੁਝ ਇੱਕ ਸੀਟਾਂ ਦੇ ਉੱਤੇ ਅੱਛਾ ਉਹਨਾਂ ਦੀ ਮਤਲਬ ਗੱਲ ਜਿਹੜੀ ਹੈ ਗਿਣੀ ਜਾਂਦੀ ਸੀ, ਪਰ ਜਦੋਂ ਤੋਂ ਉਹਨਾਂ ਨੇ ਅਲਾਇੰਸ ਦੇ ਵਿੱਚ ਜਾ ਕੇ ਸੀਟਾਂ ਗਿਣਨੀਆਂ ਸ਼ੁਰੂ ਕਰ ਦਿੱਤੀਆਂ, ਉਹਨਾਂ ਦਾ ਕਾਡਰ ਜਿਹੜਾ ਹੈ ਉਹ ਕਮਜ਼ੋਰ ਹੋਇਆ। ਵੈਸੇ ਵੀ ਪੰਜਾਬ ਦੇ ਵਿੱਚ ਤੁਸੀਂ ਦੇਖੋ ਯੂਨੀਅਨ ਲੈਵਲ ਤੇ ਉੱਤੇ ਆਮ ਤੌਰ ਤੇ ਕਿਹਾ ਜਾਂਦਾ ਕਿ ਕਾਮਰੇਡ ਨੇ ਜਾਂ ਖੱਬੇ ਪੱਖੀ ਸੋਚ ਦੇ ਲੋਕ ਨੇ, ਪਰ ਜਿਸ ਵੇਲੇ ਪਾਰਟੀ ਲੈਵਲ ਤੇ ਗੱਲ ਆਉਂਦੀ ਹੈ ਤੇ ਉਸ ਢੰਗ ਦੀ ਗੱਲ ਦਿਖਾਈ ਨਹੀਂ ਦਿੰਦੀ। ਅੱਗੇ ਭਾਜਪਾ ਆਉਂਦੀ ਹੈ, ਜਿਸ ਦਾ ਭਾਜਪਾ ਦਾ ਤੇ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਆਪਸ ਵਿੱਚ ਅਲਾਇੰਸ ਸੀ। ਉਹ ਪਿਛਲੇ ਸਮੇਂ ਜਿਸ ਵੇਲੇ ਖੇਤੀ ਮੂਵਮੈਂਟ ਚੱਲੀ, ਖੇਤੀ ਐਕਟ ਜਿਹੜੇ ਨੇ ਉਹਨਾਂ ਨੂੰ ਰੱਦ ਕਰਨ ਲਈ ਮੁਹਿੰਮ ਚੱਲੀ ਸੀ, ਉਸ ਵੇਲੇ ਅਕਾਲੀ ਦਲ ਨੂੰ ਮਜਬੂਰਨ ਭਾਜਪਾ ਨਾਲੋਂ ਤੋੜ ਵਿਛੋੜਾ ਕਰਨਾ ਪਿਆ ਸੀ, ਭਾਵੇਂ ਕਿ ਉਹ ਇਹ ਗੱਲ ਚਾਹੁੰਦੇ ਨਹੀਂ ਸੀ। ਉਹਨਾਂ ਨੂੰ ਆਪਣੀ ਮਿਨਿਸਟਰੀ ਵੀ ਜਿਹੜੀ ਹੈ ਉਹ ਵੀ ਗਵਾਉਣੀ ਪਈ ਸੀ। ਤਾਂ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਬਾਵਜੂਦ ਇਹਨਾਂ ਚਰਚਾਵਾਂ ਦੇ ਕਿ ਭਾਜਪਾ ਤੇ ਅਕਾਲੀ ਦਲ ਜਿਹੜੇ ਨੇ ਉਹ ਆਪਸ ਵਿੱਚ ਕੋਈ ਸੀਟਾਂ ਦਾ ਲੈਣ ਦੇਣ ਕਰਨਗੇ, ਪਰ ਇਸ ਇਹ ਗੱਲ ਹੋ ਨਹੀਂ ਸਕੀ। ਭਾਜਪਾ ਵੀ ਔਰ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਉਹ ਵੀ ਤੇਰਾਂ ਤੇਰਾਂ ਸੀਟਾਂ ਦੇ ਉੱਤੇ ਚੋਣਾਂ ਲੜ ਰਿਹਾ। ਤੇ ਉਸ ਤੋਂ ਅੱਗੇ ਬਹੁਜਨ ਸਮਾਜ ਪਾਰਟੀ ਹੈ ਜਿਸ ਵੱਲੋਂ ਸਾਰੀਆਂ ਸੀਟਾਂ ਦੇ ਉੱਤੇ ਚੋਣ ਲੜੀ ਜਾ ਰਹੀ ਹੈ। ਇਸ ਦੇ ਨਾਲ ਨਾਲ ਤੁਸੀਂ ਦੇਖਿਆ ਕਿ ਸਿਮਰਨਜੀਤ ਸਿੰਘ ਮਾਨ ਦੋ ਤਿੰਨ ਸੀਟਾਂ ਦੇ ਉੱਤੇ ਲੜ ਰਹੇ ਨੇ, ਉਹ ਤੇ ਉਹਨਾਂ ਦੇ ਪੁੱਤਰ ਵੀ ਲੜ ਰਹੇ ਨੇ, ਅੰਮ੍ਰਿਤਪਾਲ ਸਿੰਘ ਵੀ ਲੜ ਰਿਹਾ, ਬੇਅੰਤ ਸਿੰਘ ਦਾ ਪੁੱਤਰ ਵੀ ਚੋਣ ਮੈਦਾਨ ਦੇ ਵਿੱਚ ਹੈ। ਇੱਕ ਸਿੱਖ ਵਿਚਾਰਧਾਰਾ ਦੀ ਗੱਲ ਕੀਤੀ ਜਾਂਦੀ ਆ, ਉਹਨਾਂ ਵੱਲੋਂ ਬੜਾ ਧੂੰਆਂਧਾਰ ਪ੍ਰਚਾਰ ਜਿਹੜਾ ਹੈ ਉਹ ਹੋ ਰਿਹਾ ਔਰ ਦੋ ਥਾਵਾਂ ਦੇ ਉੱਤੇ, ਦੋ ਤਿੰਨ ਥਾਵਾਂ ਦੇ ਉੱਤੇ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਆ ਉਹਨਾਂ ਹਲਕਿਆਂ ਵੱਲੋਂ ਕਿ ਅਸੀਂ ਮੁੜ ਕੇ ਫੇਰ ਜਿੱਤਾਂਗੇ ਉਸੇ ਢੰਗ ਦੇ ਨਾਲ ਜਿਸ ਵੇਲੇ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਪਿਛਲੀ ਵਾਰੀ ਜਿੱਤ ਗਏ ਸਨ। ਅੰਮ੍ਰਿਤਪਾਲ ਸਿੰਘ ਬਾਰੇ ਵੀ ਬੜੀ ਚਰਚਾ ਹੈ, ਜਿਹੜੇ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਉੱਤੇ ਐਨ ਐਸ ਏ ਲੱਗਿਆ ਹੋਇਆ ਔਰ ਉਹਨਾਂ ਦੀ ਚੋਣ ਮੁਹਿੰਮ ਉਹਨਾਂ ਦੇ ਮਾਤਾ ਪਿਤਾ ਤੇ ਅੰਤਰ ਉਹਨਾਂ ਦੇ ਹੱਕ ਦੇ ਵਿੱਚ ਆਪੋ ਆਪਣੀ ਪਾਰਟੀ ਦੇ ਹੱਕ ਵਿੱਚ ਨਿਤਰੇ ਹੋਏ ਨੇ। ਪਰ ਨਾ ਮੋਦੀ ਸਾਹਿਬ ਨੇ, ਨਾ ਰਾਹੁਲ ਗਾਂਧੀ ਨੇ, ਨਾ ਹੀ ਕਿਸੇ ਹੋਰ ਨੇਤਾ ਨੇ ਕੇਜਰੀਵਾਲ ਸਮੇਤ ਪੰਜਾਬ ਦੇ ਉਹਨਾਂ ਮਸਲਿਆਂ ਦੀ, ਜਿਹੜੇ ਪੰਜਾਬ ਦੇ ਮੁੱਖ ਮਸਲੇ ਨੇ, ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ, ਦਰਿਆਈ ਪਾਣੀ ਦਾ ਜਿਹੜਾ ਵਿਤਕਰਾ ਪੰਜਾਬ ਦੇ ਨਾਲ ਹੋ ਹੋ ਰਿਹਾ ਉਸ ਦਾ ਕੋਈ ਹੱਲ ਹੋਣਾ ਚਾਹੀਦਾ, ਬੇਰੁਜ਼ਗਾਰੀ ਦੀ ਗੱਲ ਹੈ ਪੰਜਾਬ ਦੇ ਪੱਲੇ, ਪ੍ਰਵਾਸ ਦੀ ਗੱਲ ਹੈ ਪੰਜਾਬ ਦੇ ਪੱਲੇ, ਓਪਰੇ ਓਪਰੇ ਤੌਰ ਤੇ ਇਹਨਾਂ ਗੱਲਾਂ ਵੱਲਾਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰ ਅਸਲ ਮਾਇਨਿਆਂ ਦੇ ਵਿੱਚ ਇੱਕ ਦੂਜੇ ਤੇ ਦੂਸ਼ਣਬਾਜ਼ੀ ਤੋਂ ਬਿਨਾਂ ਹੋਰ ਕੁਝ ਵੀ ਗੱਲ ਨਹੀਂ ਕੀਤੀ ਜਾ ਰਹੀ। ਬੜੇ ਵੱਡੇ ਵੱਡੇ ਇਕੱਠ ਹੋ ਰਹੇ ਨੇ, ਹਰ ਵਿਅਕਤੀ, ਹਰ ਉਮੀਦਵਾਰ ਇਹ ਉਮੀਦ ਕਰੀ ਜਾ ਰਿਹਾ ਕਿ ਮੈਂ ਤਾਂ ਜਿੱਤਿਆ ਪਿਆ, ਜਿੱਤਿਆ ਪਿਆ, ਪਰ ਜਾਪਦਾ ਇਹ ਹੈ ਕਿ ਪੰਜਾਬ ਦਾ ਇੱਕ ਵਰਗ ਵਿਸ਼ੇਸ਼ ਵਿਸ਼ੇਸ਼ ਵਰਗ ਮੈਂ ਉਹਨੂੰ ਕਹਿੰਦਾ ਜੀ ਜਿਹਦੇ ਕੋਲ ਖਾਣ ਲਈ ਰੋਟੀ ਨਹੀਂ ਹੈ, ਜਿਹਦੇ ਕੋਲ ਸਾਧਨ ਬੜੇ ਥੋੜੇ ਨੇ, ਜਿਹੜੇ ਡੰਗ ਦੀ ਡੰਗ ਖਾਂਦੇ ਨੇ ਔਰ ਜਿਹੜੇ ਅਪਰਾਮ ਹੋ ਚੁੱਕੇ ਨੇ ਸਿਆਸਤਦਾਨਾਂ ਦੀਆਂ ਨਕਾਰਾਤਮਕ ਗੱਲਾਂ ਤੋਂ, ਨਕਾਰਾ ਗੱਲਾਂ ਤੋਂ, ਉਹ ਆਪ ਚੁੱਪ ਵੱਲ ਹੋਈ ਜਾ ਰਹੇ ਨੇ। ਕਿਉਂਕਿ ਤੁਸੀਂ ਵੀ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ VOTING ਜਿਹੜੀ ਹੈ ਸੱਠ ਪਰਸੈਂਟ ਤੋਂ ਥੋੜਾ ਅੱਗੇ ਪਿੱਛੇ ਗਈ ਹੈ, ਬਹੁਤ ਸਾਰੇ ਥਾਵਾਂ ਤੇ ਤਾਂ ਪਚਵੰਜਾ ਪਰਸੈਂਟ ਤੱਕ ਵੀ ਸਿਮਟ ਗਈ। ਸੋ ਪੰਜਾਬ ਵਿੱਚ ਵੀ ਇਸ ਕਿਸਮ ਦੀ ਗੱਲ ਦੇਖਣ ਨੂੰ ਮਿਲੇਗੀ, ਕਿਉਂਕਿ ਇੱਕ ਵੱਡਾ ਧੜਾ ਕਿਸਾਨ ਯੂਨੀਅਨਾਂ ਦਾ, ਉਹਨਾਂ ਵੱਲੋਂ ਲਗਾਤਾਰ ਭਾਜਪਾ ਦਾ ਵਿਰੋਧ ਹੋ ਰਿਹਾ, ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਉੱਤੇ ਸਵਾਲ ਹੋ ਰਹੇ ਨੇ। ਕੱਲ ਮੈਂ ਦੇਖ ਰਿਹਾ ਸੀ ਕਿ ਕਾਂਗਰਸ ਦੇ ਉਮੀਦਵਾਰ ਗਾਂਧੀ ਦੇ ਉੱਤੇ ਵੀ ਸਵਾਲ ਜਵਾਬ ਹੋਏ ਨੇ ਤੇ ਖਾਸ ਤੌਰ ਤੇ ਉਹਨਾਂ ਲੋਕਾਂ ਤੇ ਸਵਾਲ ਜਵਾਬ ਜ਼ਿਆਦਾ ਹੋਏ ਨੇ ਜਿਹੜੇ ਲੋਕ ਪਾਰਟੀਆਂ ਬਦਲ ਕੇ ਦੂਜੀਆਂ ਪਾਰਟੀਆਂ ਵਿੱਚ ਗਏ, ਦਲ ਬਦਲੂ ਦਾ ਫੱਟਾ ਉਹਨਾਂ ਦੇ ਉੱਤੇ ਲੱਗਿਆ। ਔਰ ਪੰਜਾਬ ਦੇ ਲੋਕ ਜਿਵੇਂ ਮੈਂ ਸਮਝਦਾ ਬੜੇ ਅਣਖੀਲੇ ਨੇ, ਗੱਲ ਕਰਨਾ ਜਾਣਦੇ ਨੇ, ਸਾਹਮਣੇ ਗੱਲ ਮੂੰਹ ਤੇ ਕਹਿਣ ਦੇ ਆਦੀ ਨੇ, ਉਹਨਾਂ ਵੱਲੋਂ ਇਹਨਾਂ ਲੋਕਾਂ ਤੇ ਸਵਾਲ ਲਗਾਤਾਰ ਪੁੱਛੇ ਜਾ ਰਹੇ ਨੇ। ਸੋ ਪੰਜਾਬ ਦੇ ਵਿੱਚ ਜੋ ਚੋਣਾਂ ਹੋ ਰਹੀਆਂ, ਤੁਸੀਂ ਪੁੱਛਿਆ ਕਿ ਸਥਿਤੀ ਕਿਸਮ ਕਿਸ ਕਿਸਮ ਦੀ ਹੈ। ਅਸਲ ਵਿੱਚ ਕੋਈ ਵੀ ਪਾਰਟੀ ਜਿਹੜੀ ਭਾਵੇਂ ਕਲੇਮ ਕਰਦੀ ਹੈ ਕਿ ਸਾਰੀਆਂ ਸੀਟਾਂ ਅਸੀਂ ਜਿੱਤ ਲੈਣੀਆਂ ਨੇ, ਪਰ ਕਿਸੇ ਵੀ ਪਾਰਟੀ ਦੇ ਕੋਲ ਇਸ ਕਿਸਮ ਦਾ ਮਨੋਬਲ ਜਾਂ ਇਸ ਕਿਸਮ ਦਾ ਹੁਣ ਢੰਗ ਤਰੀਕਾ ਨਹੀਂ ਰਹਿ ਗਿਆ, ਜਾਂ ਲੋਕਾਂ ਨੇ ਉਹਨਾਂ ਨੂੰ ਇਸ ਕਿਸਮ ਦਾ ਰਿਸਪੌਂਸ ਨਹੀਂ ਦਿੱਤਾ ਕਿ ਉਹ ਦਾਅਵੇ ਨਾਲ ਇਹ ਕਹਿ ਸਕਣ ਕਿ ਸੱਚਮੁੱਚ ਅਸੀਂ ਜਿੱਤ ਪ੍ਰਾਪਤ ਕਰ ਲੈਣੀ ਹੈ। ਪਤਾ ਨਹੀਂ ਤਿਲਕਮੀ ਇਸ ਲੜਾਈ ਦੇ ਵਿੱਚ ਕਿਤੇ ਚਾਰ ਕੋਨੀ ਫਸਵੀਂ ਲੜਾਈ ਹੈ, ਕਿਤੇ ਪੰਜ ਕੋਨੀ ਹੈ, ਕਿਤੇ ਦੋ ਦੋ ਵਿਅਕਤੀਆਂ ਦੀ ਉਮੀਦਵਾਰਾਂ ਦੀ ਲੜਾਈ ਹੋ ਰਹੀ ਹੈ, ਕੋਈ ਜਿੱਤ ਹਾਰਨ ਦੀ ਗੱਲ ਕਰ ਰਿਹਾ। ਪਰ ਵਿੱਚ ਵਿਚਾਲੇ ਜਿਹੜੇ ਖਾਸ ਤੌਰ ਤੇ ਅੰਮ੍ਰਿਤਪਾਲ ਵਾਲੀ ਸੀਟ ਹੈ ਜਾਂ ਸਿਮਰਨਜੀਤ ਸਿੰਘ ਬਾਰ ਵਾਲੀ ਸੀਟ ਹੈ ਜਾਂ ਬੇਅੰਤ ਸਿੰਘ ਦੇ ਲੜਕੇ ਦੀ ਸੀਟ ਹੈ, ਬੇਅੰਤ ਸਿੰਘ ਉਹ ਜਿਸਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਸੀ, ਉਸ ਦਾ ਲੜਕਾ ਲੜ ਰਿਹਾ। ਪਹਿਲਾਂ ਤੁਹਾਨੂੰ ਯਾਦ ਹੋਏਗਾ ਕਿ ਉਹਨਾਂ ਦੀ ਪਤਨੀ ਬਿਮਲ ਕੌਰ ਉਹ ਰੋਪੜ ਤੋਂ ਇੱਕ ਵਾਰ ਐਮਪੀ ਦੀ ਚੋਣ ਜਿਹੜੀ ਹੈ ਜਿੱਤ ਗਈ ਸੀ, ਕਿਉਂਕਿ ਲੋਕਾਂ ਦਾ ਉਹਨਾਂ ਦੇ ਮਨ ਉਹਨਾਂ ਦੇ ਲਈ ਬੜੀ ਸ਼ਰਧਾ ਭਾਵ ਪੰਜਾਬ ਦੇ ਵਿੱਚ ਉਸ ਉਹਨਾਂ ਹਾਲਾਤਾਂ ਦੇ ਵਿੱਚ ਫੈਲੀ ਹੋਈ ਸੀ ਜਦੋਂ ਮਹਿਸੂਸ ਕੀਤਾ ਜਾ ਰਿਹਾ ਸੀ ਕਿ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਵੱਡਾ ਵਿਤਕਰਾ ਹੋ ਰਿਹਾ।
ਜੀ।
ਅਸਲ ਮਾਇਨੇ ਵਿੱਚ ਹੁਣ ਵੀ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਇਹ ਹੈ ਕਿ ਪੰਜਾਬ ਨੂੰ ਸੱਚੀ ਮੁੱਚੀ ਇਹਦੇ ਨਾਲ ਦੁਪਰਿਆਰਾ ਸਲੂਕ ਕੀਤਾ ਜਾ ਰਿਹਾ। ਪੰਜਾਬ ਕੋਈ ਵਿੱਚ ਕੋਈ ਇੰਡਸਟਰੀ ਨਹੀਂ ਹੈ। ਪੰਜਾਬ ਦਾ ਜੇ ਪਾਕਿਸਤਾਨ ਦੇ ਨਾਲ ਵਪਾਰਕ ਸਾਂਝ ਉਹਨਾਂ ਦੀ ਪਾ ਦਿੱਤੀ ਜਾਵੇ, ਲਾਂਘਾ ਖੋਲ੍ਹ ਦਿੱਤਾ ਜਾਵੇ ਤੇ ਦੋਏ ਪੰਜਾਬ ਖੁਸ਼ਹਾਲ ਹੋ ਸਕਦੇ ਨੇ। ਇੰਨਾ ਵੱਡਾ ਆਪਸ ਵਿੱਚ ਵਪਾਰਕ ਲੈਣ ਦੇਣ ਹੋ ਸਕਦਾ ਹੈ, ਅਫਗਾਨਿਸਤਾਨ ਤੋਂ ਚੀਜ਼ਾਂ ਆ ਸਕਦੀਆਂ ਨੇ। ਪੰਜਾਬ ਜਿਹੜਾ ਹੁਣ ਦਸਵੇਂ ਨੰਬਰ ਤੋਂ ਨੱਬੇ ਵਿੱਚ ਪਹਿਲੇ ਨੰਬਰ ਤੇ ਹੋਇਆ ਕਰਦਾ ਸੀ ਪ੍ਰਤੀ ਵਿਅਕਤੀ ਆਮਦਨ ਦੇ ਹਿਸਾਬ ਨਾਲ, ਹੁਣ ਦਸਵੇਂ ਨੰਬਰ ਤੇ ਚਲੇ ਗਿਆ। ਇਸ ਕਰਕੇ ਚਲੇ ਗਿਆ ਕਿ ਸਾਡੇ ਕੋਲ ਕੋਈ ਉਦਯੋਗ ਨਹੀਂ, ਸਾਡੇ ਕੋਲ ਕੋਈ ਕਮਾਈ ਦਾ ਵੱਡਾ ਸਾਧਨ ਨਹੀਂ, ਸਾਡੇ ਕੋਲ ਕੋਈ ਵਪਾਰਕ ਅਦਾਰੇ ਨਹੀਂ, ਤੇ ਇਹਨਾਂ ਹਾਲਤਾਂ ਦੇ ਵਿੱਚ ਅਸੀਂ ਬੜਾ ਪਿੱਛੇ ਚਲੇ ਗਏ ਹਾਂ। ਸੋ ਇਹ ਜਦੋਂ ਇਸ ਕਿਸਮ ਦੀਆਂ ਗੱਲਾਂ ਸਾਡੇ ਵੱਡੇ ਨੇਤਾਵਾਂ ਵੱਲੋਂ ਨਹੀਂ ਕੀਤੀਆਂ ਜਾ ਰਹੀਆਂ, ਜਦੋਂ ਲਗਾਤਾਰ ਪੰਜਾਬ ਦੇ ਵਿੱਚੋਂ ਉਦਯੋਗਪਤੀ ਬਾਹਰ ਜਾ ਰਹੇ ਨੇ ਤੇ ਉਹਨਾਂ ਨੂੰ ਵਾਪਸ ਲਿਆਉਣ ਲਈ ਕੋਈ ਯਤਨ ਹੀ ਨਹੀਂ ਹੁੰਦਾ, ਤੇ ਸਿਰਫ ਤੇ ਸਿਰਫ ਇੱਕੋ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ ਕਿ ਇਹ ਸਰਹੱਦੀ ਸੂਬਾ ਅਣਖੀ ਲੋਕਾਂ ਦਾ ਸੂਬਾ ਹੈ, ਇਹ ਕਿਸੇ ਨਾ ਕਿਸੇ ਹਾਲ ਦੇ ਵਿੱਚ ਕੇਂਦਰੀ ਹਾਕਮਾਂ ਦੇ ਅੰਡਰ ਰਹਿਣਾ ਚਾਹੀਦਾ।
ਜੀ ਜੀ ਬਿਲਕੁਲ
ਤੇ ਇਦਾਂ ਦੀ ਸੋਚ ਕਾਰਨ ਪੰਜਾਬ ਦੇ ਲੋਕ ਜਿਹੜੇ ਅਪਰਾਮ ਨੇ, ਔਰ ਪਤਾ ਨਹੀਂ ਇਸ ਵੇਲੇ ਸਥਿਤੀ ਕਿਸ ਕਿਸਮ ਦੀ ਬਣੇਗੀ ਕਿ ਕਿਸ ਪਾਰਟੀ ਨੂੰ ਕਿੰਨਾ ਕੁ ਹੁੰਗਾਰਾ ਮਿਲੇਗਾ ਤੇ ਕੌਣ ਇਸ ਦੇ ਵਿੱਚੋਂ ਜਿੱਤ ਜਾਏਗਾ।
ਜੀ ਜੀ ਬਿਲਕੁਲ। ਇਸ ਵਾਰ ਨਾ ਇਹ ਵੀ ਪਹਿਲੀ ਵਾਰ ਹੋ ਰਿਹਾ ਕਿ ਸਾਰੀਆਂ ਪਾਰਟੀਆਂ ਆਪੋ ਆਪਣੀਆਂ ਚੋਣ ਨਿਸ਼ਾਨ ਦੀ ਚੋਣ ਲੜ ਰਹੀਆਂ ਨੇ, ਕਿਉਂਕਿ ਇਹ ਪਹਿਲਾਂ ਦੇਖਣ ਵਿੱਚ ਆਉਂਦਾ ਹੈ ਕਿ ਕੋਈ ਗੱਠਜੋੜ ਹੋ ਜਾਂਦੇ ਸਨ, ਪਰ ਇਸ ਵਾਰ ਗੱਠਜੋੜ ਨਹੀਂ ਹੋਏ, ਜਿਸ ਕਰਕੇ ਥੋੜ੍ਹੇ ਅੰਦਾਜ਼ੇ ਲਗਾਉਣੇ ਥੋੜ੍ਹੇ ਮੁਸ਼ਕਲ ਵੀ ਜਾਪਦੇ ਆ ਔਰ ਥੋੜ੍ਹਾ ਜਿਹੜਾ ਵੋਟਰ ਆ ਚੁੱਪ ਵੱਟੀ ਬੈਠਾ ਹੈਗਾ। ਜੇਕਰ ਆਪਾਂ ਸੰਗਰੂਰ ਦੀ ਸੀਟ ਦੀ ਗੱਲ ਕਰੀਏ ਤਾਂ ਬੜੀ ਸਖਤ ਟੱਕਰ ਹੈ, ਕਿਉਂਕਿ ਕਦੇ ਸਿਮਰਨਜੀਤ ਮਾਨ ਅੱਗੇ ਹੋ ਜਾਂਦੇ ਨੇ, ਕਦੇ ਮੀਤ ਹੇਅਰ ਅੱਗੇ ਹੋ ਜਾਂਦੇ ਨੇ, ਕਦੇ ਸੁਖਪਾਲ ਖਹਿਰਾ ਮੈਦਾਨ ਦੇ ਵਿੱਚ ਚੋਣ ਮੈਦਾਨ 'ਚ ਆ ਜਾਂਦੇ ਨੇ। ਟੱਕਰ ਤਕਰੀਬਨ ਸਾਰੇ ਪਾਸੇ ਸਖਤ ਆ ਗਈ। ਇਸੇ ਪ੍ਰਕਾਰ ਜਿਵੇਂ ਬਠਿੰਡਾ ਦੀ ਗੱਲ ਕਰੀਏ, ਬਠਿੰਡਾ ਦੇ ਵਿੱਚ ਵੀ ਹਰਸਿਮਰਤ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਵਿਚਕਾਰ ਬੜਾ ਸਖਤ ਮੁਕਾਬਲਾ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਲੁਧਿਆਣਾ ਦੀ। ਲੁਧਿਆਣਾ ਵਿੱਚ ਬੜੀ ਸਖਤ ਟੱਕਰ ਆ, ਭਾਵੇਂ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਸ ਨੂੰ ਵੱਖ-ਵੱਖ ਥਾਵਾਂ ਤੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਲੁਧਿਆਣਾ ਵਿੱਚ ਕਾਫੀ ਜਿਹੜਾ ਰਵਨੀਤ ਬਿੱਟੂ ਆ ਉਹ ਟੱਕਰ ਦੇ ਰਿਹਾ ਹੈ। ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਆਉਂਦੇ ਦਿਨਾਂ ਵਿੱਚ?
ਦੇਖੋ, ਮੇਰੀ ਇੱਕ ਰਾਏ ਇਹ ਸਾਰੀ ਗੱਲ ਦੇ ਵਿੱਚੋਂ ਇੱਕ ਹੋਰ ਨਿਕਲਦੀ ਆ, ਔਰ ਜਿਹਦੇ ਬਾਰੇ ਮੈਂ ਪਿਛਲੇ ਦਿਨਾਂ ਵਿੱਚ ਜੋ ਸਰਵੇ ਕੀਤਾ, ਸਟੱਡੀ ਕੀਤੀ ਹੈ, ਉਹ ਇਹ ਲੱਗਦੀ ਹੈ ਕਿ ਅਖੀਰਲੇ ਦਿਨਾਂ ਵਿੱਚ, ਯਾਨੀ ਪਹਿਲੀ ਜੂਨ ਨੂੰ ਵੋਟਾਂ ਪੈਣੀਆਂ ਨੇ, ਤੀਹ ਇਕੱਤੀ ਤਰੀਕ ਨੂੰ ਕੁਝ ਨਾ ਕੋਈ ਅਚੰਭੇ ਵਾਲੀਆਂ ਗੱਲਾਂ ਹੋਣੀਆਂ ਨੇ। ਤੁਸੀਂ ਸਵਾਲ ਕਰੋਗੇ ਕਿ ਅਚੰਭੇ ਵਾਲੀ ਗੱਲ ਕੀ ਹੋਏਗੀ? ਅਚੰਭੇ ਵਾਲੀ ਗੱਲ ਇਹ ਹੋਏਗੀ ਕਿ ਅੰਦਰੂਨੀ ਤੌਰ ਤੇ ਅਕਾਲੀ ਦਲ ਤੇ ਭਾਜਪਾ ਵਾਲੇ ਸੀਟਾਂ ਦਾ ਇਸ ਢੰਗ ਦੇ ਨਾਲ ਲੈਣ ਦੇਣ ਕਰਨਗੇ ਕਿ ਜਿਨ੍ਹਾਂ ਥਾਵਾਂ ਦੇ ਉੱਤੇ ਉਹਨਾਂ ਦੇ ਚੋਣ ਜਿੱਤਣ ਦੇ ਚਾਂਸਸ ਨੇ, ਉੱਥੇ ਅਕਾਲੀ ਦਲ ਜਿਹੜਾ ਹੈ ਭਾਜਪਾ ਨੂੰ ਵੋਟ ਪਾਏਗਾ ਤੇ ਭਾਜਪਾ ਦੇ ਜਿੱਥੇ ਜਿੱਤਣ ਵਾਲੇ ਹੋਣਗੇ ਉੱਥੇ ਅਕਾਲੀ ਦਲ ਨੂੰ ਵੋਟ ਪਾਏਗਾ। ਓਪਰੇ ਤੌਰ ਤੇ ਇਸ ਕਿਸਮ ਦੀ ਗੱਲ ਜਿਹੜੀ ਹੈ ਨਹੀਂ ਹੋ ਸਕੇਗੀ, ਪਰ ਅੰਦਰੂਨੀ ਤੌਰ ਤੇ ਆਖਰੀ ਦਿਨਾਂ ਦੇ ਵਿੱਚ ਇਹ ਗੱਲ ਤੁਹਾਨੂੰ ਦੇਖਣ ਨੂੰ ਮਿਲੇਗੀ, ਕਿਉਂਕਿ ਦੋਏ ਧਿਰਾਂ ਜਿਹੜੀਆਂ ਨੇ, ਖਾਸ ਤੌਰ ਤੇ ਅਕਾਲੀ ਦਲ ਤੇ ਭਾਜਪਾ ਜਿਹੜੇ ਨੇ, ਇਕੱਲੇ ਇਕੱਲੇ ਜਦੋਂ ਲੜ ਰਹੇ ਨੇ, ਤੇ ਬਹੁਤੀਆਂ ਸੀਟਾਂ ਦੇ ਉੱਤੇ ਉਹਨਾਂ ਦੀ ਹਾਲਤ ਬੜੀ ਦਰਦਨਾਕ ਹੈ। ਕਈ ਹਾਲਤਾਂ ਵਿੱਚ ਤਾਂ ਇਦਾਂ ਦੀ ਹੈ ਕਿ ਉਹਨਾਂ ਦੀ ਜ਼ਮਾਨਤ ਜ਼ਬਤ ਹੋਣ ਦੇ ਖਦਸ਼ੇ ਨੇ। ਹਰਸਿਮਰਤ ਨੂੰ ਉਹ ਹਰ ਹਾਲਤ ਜਿਤਾਉਣਾ ਚਾਹੁੰਦੇ ਨੇ ਤੇ ਭਾਜਪਾ ਵਾਲੇ ਵੀ ਕੁਝ ਸੀਟਾਂ ਤੇ ਚਾਹੁੰਦੇ ਨੇ ਕਿ ਅਸੀਂ ਆਪਣੇ ਬੰਦਿਆਂ ਨੂੰ ਜਿਤਾ ਲਈਏ, ਕਿਉਂਕਿ ਉਹਨਾਂ ਦੇ ਮਨ ਵਿੱਚ ਹੋਣ ਵਾਲੀ ਐਮਪੀ ਦੀ ਇਲੈਕਸ਼ਨ ਬਹੁਤੀ ਜ਼ਿਆਦਾ ਨਹੀਂ ਹੈ। ਉਹ ਤਾਂ ਅੱਗੋਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਵਿਧਾਨ ਸਭਾ ਦੀ ਸੀਟ ਹੈ ਉਸ ਨੂੰ ਜਿਤਾ ਕੇ ਆਪਣੇ ਆਪ ਨੂੰ ਵੱਡੇ ਭਰਾ ਦੇ ਤੌਰ ਤੇ ਪੰਜਾਬ ਵਿੱਚ ਲਿਆ ਕੇ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਚਾਹੁੰਦੇ ਨੇ। ਇਹ ਇੱਕ ਗੱਲ ਸਪਸ਼ਟ ਹੈ। ਔਰ ਇਸ ਗੱਲ ਦੇ ਵਿੱਚ ਇੱਕ ਹੋਰ ਸੱਚਾਈ ਇਹ ਹੋਈ ਆ ਕਿ ਆਖਰੀ ਦਿਨਾਂ ਦੇ ਵਿੱਚ ਇਸ ਕਿਸਮ ਦੀ ਗੱਲ ਪੁਰਾਣਾ ਤੇ ਜਿਹੜਾ ਹੈ ਇਹਨਾਂ ਦਾ ਆਪਸ ਵਿੱਚ ਜਾਗੇਗਾ, ਜਾਂ ਇਹ ਗੱਲ ਪਹਿਲਾਂ ਵੀ ਕਹੀ ਜਾਂਦੀ ਰਹੀ ਆ ਕਿ ਬਹੁਤੀਆਂ ਥਾਵਾਂ ਦੇ ਉੱਤੇ ਅਕਾਲੀ ਦਲ ਨੇ ਉਹਨਾਂ ਥਾਵਾਂ ਦੇ ਉੱਤੇ ਮਾੜੇ ਕੈਂਡੀਡੇਟ ਆਪਣੇ ਖੜੇ ਕੀਤੇ ਨੇ ਜਿੱਥੇ ਭਾਜਪਾ ਜਿੱਤਦਾ ਹੈ, ਤੇ ਭਾਜਪਾ ਵਾਲਿਆਂ ਨੇ ਉੱਥੇ ਕੈਂਡੀਡੇਟ ਮਾੜੇ ਖੜੇ ਕੀਤੇ ਨੇ ਜਿੱਥੇ ਅਕਾਲੀ ਦਲ ਜਿੱਤਦਾ। ਇਹੋ ਹੀ ਹਾਲਤ ਕਾਂਗਰਸ ਤੇ ਆਮ ਆਦਮੀ ਪਾਰਟੀ ਵਿੱਚ ਹੈ, ਅਲਾਇੰਸ ਦੇ ਹਿੱਸੇਦਾਰ ਨੇ। ਮੇਰੀ ਸੋਚ ਵਿੱਚ ਸੱਤ ਛੇ ਦੀ ਰੇਸ਼ੋ ਦੇ ਵਿੱਚ ਇਹਨਾਂ ਨੇ ਆਖਰੀ ਦਿਨ ਦੇ ਵਿੱਚ ਆਪਸ ਵਿੱਚ ਫੈਸਲਾ ਕਰਨਾ ਹੈ, ਕਿਉਂਕਿ ਅਲਾਇੰਸ ਦੀ ਉੱਪਰੋਂ ਜਿਵੇਂ ਇੰਸਟਰਕਸ਼ਨਸ ਨੇ ਵੀ ਅਸੀਂ ਹਰ ਹਾਲ ਦੇ ਵਿੱਚ ਮੋਦੀ ਨੂੰ ਐਤਕੀ ਢਾਹ ਲਾਉਣੀ ਹੈ, ਔਰ ਉਹ ਇਸੇ ਤਰ੍ਹਾਂ ਸੰਭਵ ਹੋ ਸਕਦਾ ਕਿ ਜਿੱਥੇ ਜ਼ੋਰ ਲਾ ਰਹੇ ਨੇ, ਜ਼ੋਰ ਲਾ ਰਹੇ ਨੇ ਆਮ ਆਦਮੀ ਪਾਰਟੀ ਦੇ ਆਗੂ ਵੀ, ਕਾਂਗਰਸ ਦੇ ਆਗੂ ਵੀ ਜ਼ੋਰ ਲਾ ਰਹੇ ਨੇ। ਰਾਹੁਲ ਗਾਂਧੀ, ਉਹਨਾਂ ਦੀ ਭੈਣ ਵੀ ਇੱਥੇ ਆ ਚੁੱਕੀ ਆ ਔਰ ਕਾਂਗਰਸ ਦੇ ਵੱਡੇ ਨੇਤਾ ਵੀ ਪੰਜਾਬ ਦੇ ਵਿੱਚ ਪਹੁੰਚ ਰਹੇ ਨੇ, ਤੇ ਉਹਨਾਂ ਦੀ ਵੀ ਇਹੋ ਹੀ ਮਨਸ਼ਾ ਹੈ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਨੇ, ਚੌਦਵੀਂ ਸੀਟ ਦੇ ਉੱਤੇ ਜਿਹੜੀ ਚੰਡੀਗੜ੍ਹ ਆਈ ਹੈ ਉਹਦੇ ਉੱਤੇ ਤਾਂ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਸਪੋਰਟ ਕਰਨ ਦਾ ਲਗਭਗ ਫੈਸਲਾ ਹੀ ਕੀਤਾ ਹੋਇਆ। ਕੱਲ ਮੇਰੀ ਸੂਚਨਾ ਦੇ ਵਿੱਚ ਇਹ ਵੀ ਹੈ ਕਿ ਜਿਹੜਾ ਕਾਮਰੇਡ ਨੇ ਉਹਨਾਂ ਨੇ ਵੀ ਕਾਂਗਰਸ ਦੇ ਕੈਂਡੀਡੇਟ ਨੂੰ ਹਮਾਇਤ ਦਿੱਤੀ ਹੋਈ ਹੈ। ਤੋਂ ਪੰਜਾਬ ਵਿੱਚ ਵੀ ਇਸ ਕਿਸਮ ਦੀ ਇੱਕ ਅੰਦਰੂਨੀ ਖੇਡ ਜਿਹੜੀ ਹੈ ਖੇਡਣ ਦੀ ਚਰਚਾ ਹੋਣੀ ਸ਼ੁਰੂ ਹੋ ਜਾਏਗੀ, ਕਿਉਂਕਿ ਕਿਸੇ ਵੀ ਹਾਲ ਦੇ ਵਿੱਚ ਹੁਣ ਕਿਉਂਕਿ ਉਹ ਸਮਝਦੇ ਨੇ ਕਿ ਇੰਡੀਆ ਗੱਠਜੋੜ ਵਾਲੇ ਲੋਕ ਕਿ ਸਾਡੇ ਲਈ ਜੇ ਮੋਦੀ ਇਹ ਜਿੱਤ ਜਾਂਦਾ ਹੈ ਤੇ ਸ਼ਾਇਦ ਸਾਡੀ ਇਹ ਆਖਰੀ ਇਲੈਕਸ਼ਨ ਹੋਏਗੀ, ਕਿਉਂਕਿ ਮੋਦੀ ਜਿਸ ਢੰਗ ਦੇ ਨਾਲ ਵਿਚਰ ਰਿਹਾ ਹੈ, ਡਿਕਟੇਟਰਾਂ ਨਾਲ ਉਸ ਦੀ ਸੋਚ ਹੈ, ਜਿਸ ਢੰਗ ਦੇ ਨਾਲ ਉਸ ਦੀ ਸੋਚ ਵਿਚਾਰ ਹੈ, ਉਹ ਸੰਵਿਧਾਨਕ ਤੌਰ ਤੇ ਵੀ ਵੱਡੀ ਢਾਹ ਲਾਉਣ ਦੇ ਮੂਡ ਵਿੱਚ ਅੱਗੋਂ ਆ ਜਾਏਗਾ ਜੇ ਉਸ ਨੂੰ ਬਹੁਤ ਵੱਡੀ ਜਿੱਤ ਮਿਲਦੀ ਹੈ ਜਾਂ ਜਿੱਤ ਵੀ ਮਿਲਦੀ ਹੈ। ਸੋ ਇਸ ਕਿਸਮ ਦੀ ਚਰਚਾ ਜਿਹੜੀ ਹੈ ਉਹ ਦੇਖਿਓ ਤੁਸੀਂ ਕੱਲ ਪਰਸੋਂ ਦੇ ਵਿੱਚ ਹੋਣੀ ਸ਼ੁਰੂ ਹੋ ਜਾਏਗੀ ਤੇ ਪੰਜਾਬ ਦਾ ਜਿਹੜਾ ਚੋਣ ਵਾਤਾਵਰਣ ਹੈ ਉਹ ਸਾਫ਼ ਹੋ ਜਾਏਗਾ। ਪਰ ਫਿਰ ਵੀ ਇਹਨਾਂ ਹਾਲਤਾਂ ਵਿੱਚ ਵੀ ਪੰਜਾਬ ਦਾ ਜਿਹੜਾ ਆਮ ਵੋਟਰ ਹੈ ਉਹ ਨਿਰਾਸ਼ ਤੇ ਬਹੁਤ ਹੀ ਇਸ ਢੰਗ ਦਾ ਹੈ ਕਿ ਸ਼ਾਇਦ ਬਹੁਤ ਘੱਟ ਗਿਣਤੀ ਦੇ ਵਿੱਚ, ਸੱਠ ਪਰਸੈਂਟ ਤੋਂ ਵੱਧ ਗਿਣਤੀ ਦੇ ਵਿੱਚ ਉਹ ਵੋਟ ਪਾਉਣ ਲਈ ਨਾ ਆਵੇ, ਕਿਉਂਕਿ ਗਰਮੀ ਵੀ ਇੱਕ ਕਾਰਨ ਹੋ ਸਕਦਾ ਹੈ। ਪਰ ਲੋਕਾਂ ਦੇ ਮਨਾਂ ਵਿੱਚ ਜਿਹੜਾ ਰੋਸ ਹੈ ਦੂਜਾ ਕਾਰਨ ਹੈ ਕਿਸਾਨ ਮੂਵਮੈਂਟ ਕਾਰਨ, ਔਰ ਦੂਜੇ ਨੰਬਰ ਤੇ ਜਿਹੜੇ ਮੁਲਾਜ਼ਮ ਨੇ, ਮਜ਼ਦੂਰ ਨੇ, ਉਹਨਾਂ ਦੇ ਨਾਲ ਜਿਹੜਾ ਦੁਪਹਿਰਾ ਸਲੂਕ ਜਿਹੜਾ ਹੈ ਸੈਂਟਰ ਨੇ ਵੀ ਔਰ ਸਟੇਟ ਨੇ ਵੀ ਕੀਤਾ ਹੋਇਆ, ਭਾਵੇਂ ਦੋਵੇਂ ਪਾਰਟੀਆਂ ਵੱਖੋ ਵੱਖਰੀਆਂ ਨੇ ਤੇ ਉਹਨਾਂ ਦੇ ਨਾਲ ਕੀਤੇ ਹੋਏ ਵਾਅਦੇ ਪੂਰੇ ਨਹੀਂ ਕੀਤੇ, ਉਹਨਾਂ ਦੇ ਨਾਲ ਬੜਾ ਦਰੇਗ ਕੀਤਾ ਗਿਆ ਹੈ। ਇਸ ਕਰਕੇ ਵੀ ਲੋਕਾਂ ਵਿੱਚ ਉਪਰਾਮਤਾ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ।
ਜੀ ਜੀ ਬਿਲਕੁਲ। ਉਧਰ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਹੁਤ ਜ਼ੋਰ ਲਾ ਰਹੇ ਨੇ, ਤਕਰੀਬਨ ਸਾਰੇ ਪੰਜਾਬ ਦੇ ਵਿੱਚ ਹੀ ਲਗਾਤਾਰ ਕਈ ਕਈ ਸੀਟਾਂ ਇੱਕ ਦਿਨ ਵਿੱਚ ਕੱਢਦੇ ਨੇ, ਕਿਉਂਕਿ ਤੁਹਾਨੂੰ ਪਤਾ ਕਿ ਆਮ ਆਦਮੀ ਪਾਰਟੀ ਕੋਲ ਹੋਰ ਕੋਈ ਵੱਡਾ ਲੀਡਰ ਪ੍ਰਚਾਰ ਕਰਨ ਵਾਸਤੇ ਨਹੀਂ ਹੈਗਾ। ਕਈ ਸੀਟਾਂ ਤੇ ਇਹਨਾਂ ਦੇ ਮੁਕਾਬਲੇ ਚੰਗੇ ਵੀ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਪ੍ਰਚਾਰ ਇਹਨਾਂ ਤੋਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਵੱਲੋਂ ਕੀਤਾ ਜਾ ਰਿਹਾ ਹੈ। ਉਧਰ ਇਹ ਦਾਅਵਾ ਕਰ ਰਹੇ ਨੇ ਕਿ ਤੇਰਾਂ ਜ਼ੀਰੋ ਕਰਨੀ ਹੈ। ਉਧਰੋਂ ਦੂਜੇ ਪਾਸੇ ਆਪਾਂ ਗੱਲ ਕਰੀਏ ਜਨਤਾ ਪਾਰਟੀ ਦੇਸ਼ ਪੱਧਰ ਦੀ ਰਾਜਨੀਤੀ ਦੀ, ਉਧਰ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਵੀ ਲਗਾਤਾਰ ਕਹਿ ਰਹੇ ਨੇ ਕਿ ਇਸ ਵਾਰ ਚਾਰ ਸੌ ਪਾਰ ਕਰ ਦੇਣੀ ਹੈ। ਨਵੇਂ ਨਵੇਂ ਚੋਣ ਮੈਨੀਫੈਸਟੋ ਵੀ ਆਖ ਰਹੇ ਨੇ ਕਿ ਅਸੀਂ ਆਹ ਕਰਾਂਗੇ, ਆਹ ਕਰਾਂਗੇ। ਸ਼ਾਇਦ ਪੁਰਾਣੇ ਵਾਅਦੇ ਤਾਂ ਭੁੱਲ ਗਏ ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੰਦਰਾਂ ਪੰਦਰਾਂ ਲੱਖ ਰੁਪਏ ਖਾਤਿਆਂ ਵਿੱਚ ਆਉਣਗੇ, ਨਵੇਂ ਵਾਅਦੇ ਜ਼ਰੂਰ ਕਰ ਲਏ ਗਏ ਨੇ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਪ੍ਰਦਰਸ਼ਨ ਕਰ ਸਕਦੀ ਹੈ ਔਰ ਦੇਸ਼ ਪੱਧਰ ਦੀ ਰਾਜਨੀਤੀ ਵਿੱਚ ਸਰਕਾਰ ਬਣਾਉਣ ਵਿੱਚ ਕਾਮਯਾਬ ਕੀ ਭਾਜਪਾ ਹੋ ਸਕਦੀ ਹੈ ਜਾਂ ਨਹੀਂ?
ਦੇਖੋ, ਗੱਲ ਇਹ ਆ ਵੀ ਜਿਵੇਂ ਪਿਛਲੇ ਚਰਨਾਂ ਦੀਆਂ ਜਿੰਨੀਆਂ ਚੋਣਾਂ ਹੋਈਆਂ ਨੇ, ਚੋਣ ਸਮੀਖਿਅਕ ਤੇ ਜਿਹੜੇ ਬਿਲਕੁਲ ਨਿਰਪੱਖ ਸੋਚ ਵਾਲੇ ਲੋਕ ਨੇ, ਉਹਨਾਂ ਦੀ ਇਹ ਰਾਏ ਬਣੀ ਹੋਈ ਹੈ ਤੇ ਬਣਦੀ ਜਾ ਰਹੀ ਹੈ ਕਿ ਭਾਜਪਾ ਆਉਣ ਵਾਲੇ ਦਿਨਾਂ ਦੇ ਵਿੱਚ ਤੀਜੀ ਵਾਰ ਸ਼ਾਇਦ ਸਰਕਾਰ ਨਾ ਬਣਾ ਸਕੇ। ਇਹ ਵੀ ਹੋ ਸਕਦਾ ਵੀ ਤ੍ਰਿਸ਼ਾਂਕੂ ਕਿਸਮ ਦੀ ਪਾਰਲੀਮੈਂਟ ਜਿਹੜੀ ਹੈ ਉਹ ਭਾਰਤ ਦੇ ਵਿੱਚ ਬਣੇ ਤੇ ਮੁੜ ਕੇ ਫੇਰ ਇਕੱਠੇ ਹੋ ਕੇ ਇੰਡੀਆ ਗੱਠਜੋੜ ਵਾਲੇ ਜਿਹੜੇ ਨੇ ਹਿੰਦੁਸਤਾਨ ਦੇ ਵਿੱਚ ਸਰਕਾਰ ਬਣਾਉਣ। ਉਸ ਹਾਲਤ ਦੇ ਵਿੱਚ ਕਾਂਗਰਸ ਤੇ ਉਸ ਦੇ ਜਿਹੜੇ ਭਾਈਵਾਲ ਨੇ ਸਮੇਤ ਮਮਤਾ ਬੈਨਰਜੀ ਦੇ, ਉਹਨਾਂ ਦੀ ਭੂਮਿਕਾ ਤਾਂ ਹੋਏਗੀ ਹੋਏਗੀ, ਪਰ ਕੇਜਰੀਵਾਲ ਦੀ ਪਾਰਟੀ ਦੀ ਭੂਮਿਕਾ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਸੋ ਇਹ ਤਾਂ ਹੈ ਜਿਹੜੀ ਮੇਰੇ ਮਨ ਦੇ ਵਿੱਚ ਔਰ ਆਮ ਲੋਕਾਂ ਦੇ ਵੱਡੇ ਜਿਹੜੇ ਚੋਣ ਵਿਸ਼ਲੇਸ਼ਕ ਨੇ ਉਹਨਾਂ ਦੇ ਮਨ ਦੀ ਗੱਲ ਹੈ। ਦੂਜੇ ਨੰਬਰ ਵਿੱਚ ਹੈ ਵੀ ਪੰਜਾਬ ਇਸ ਮਾਮਲੇ ਤੇ ਕਿੰਨੀ ਕਾਰਗੁਜ਼ਾਰੀ ਕਰੇਗੀ। ਪੰਜਾਬ ਦੇ ਵਿੱਚ ਪੰਜਾਬ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਪਸੀ ਜੇ ਤਾਲਮੇਲ ਬੈਠ ਜਾਂਦਾ ਇਹਨਾਂ ਦਾ, ਤੇ ਹੋ ਸਕਦਾ ਤੇਰਾਂ ਦੀਆਂ ਤੇਰਾਂ ਸੀਟਾਂ ਦੋਵੇਂ ਪਾਰਟੀਆਂ ਇੱਕ ਦੂਜੇ ਨਾਲ ਪਾਰਟਨਰਸ਼ਿਪ ਦੇ ਵਿੱਚ ਲੈ ਜਾਣ। ਪਰ ਜਿਸ ਢੰਗ ਦੇ ਨਾਲ ਚੋਣ ਪ੍ਰਚਾਰ ਮਾਨ ਸਾਹਿਬ ਕਰ ਰਹੇ ਨੇ, ਕਿੱਕਲੀਆਂ ਪਾ ਰਹੇ ਨੇ ਔਰ ਬੜੀ ਹਲਕੀ ਪੱਧਰ ਦੀ ਚੋਣ ਪ੍ਰਚਾਰ ਤੇ ਉਤਰੇ ਹੋਏ ਨੇ, ਦੂਸਰਿਆਂ ਨੂੰ ਲਤਾੜ ਰਹੇ ਨੇ, ਉਹ ਉਹ ਪੰਜਾਬ ਦੇ ਵਿੱਚ ਨੇਤਾਵਾਂ ਦੀ ਇੱਕ ਇਹੋ ਜਿਹੇ ਨਿਗਾਰ ਦੀ ਨਿਸ਼ਾਨੀ ਹੈ ਜਿਹੜੇ ਪੰਜਾਬ ਦੇ ਲੋਕਾਂ ਨੇ ਕਦੇ ਪ੍ਰਵਾਨ ਨਹੀਂ ਕੀਤਾ। ਦੇਖੋ, ਬਹੁਤ ਸਾਰੀਆਂ ਗੱਲਾਂ ਸਿਵਾਏ ਬਿਜਲੀ ਦੇ, ਬਹੁਤ ਬਿਜਲੀ ਦੇ ਉਸ ਹਾਲ ਦੇ ਹਿਸਾਬ ਨਾਲ ਉਹ ਵੋਟਾਂ ਮੰਗਦੇ ਨੇ, ਪਰ ਕੀ ਲੋਕਾਂ ਨੂੰ ਨੌਕਰੀਆਂ ਦੇਣ ਦੀ ਬਜਾਏ ਪੰਜ ਕਿਲੋ ਦਸ ਕਿਲੋ ਅਨਾਜ ਤੇ ਬਿਜਲੀ ਮੁਫਤ ਦੇ ਕੇ ਉਹਨਾਂ ਦੇ ਭਵਿੱਖ ਨੂੰ ਸਵਾਰਿਆ ਜਾ ਸਕਦਾ? ਕੀ ਉਹਨਾਂ ਦੀ ਜੀਵਨ ਪੱਧਰ ਜਿਹੜਾ ਹੈ ਉਸ ਦੇ ਵਿੱਚ ਕੋਈ ਸੇਧ ਸੋਧ ਜਿਹੜੀ ਹੈ ਕੀਤੀ ਜਾ ਸਕਦੀ ਹੈ? ਅਸਲ ਵਿੱਚ ਜਿਸ ਕਿਸਮ ਦਾ ਅੰਤਰਰਾਸ਼ਟਰੀ ਪੱਧਰ ਤੇ ਉੱਤੇ ਇੱਕ ਬਿੰਬ ਬਣਦਾ ਜਾ ਰਿਹਾ ਮਨੁੱਖ ਦੇ ਅੱਗੋਂ ਵਧਣ ਦਾ, ਉਸ ਹਿਸਾਬ ਦੇ ਨਾਲ ਪੰਜਾਬ ਤੇ ਹਿੰਦੁਸਤਾਨ ਦੇ ਵਿੱਚ ਲੋਕ ਨਿਗਾਰ ਵੱਲ ਜਾ ਰਹੇ ਨੇ। ਕੁਝ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੀ ਦਿਨੋਂ ਦਿਨ ਹਾਲਾਤ ਜਿਹੜੇ ਨੇ ਖਰਾਬ ਹੋ ਰਹੇ ਨੇ, ਔਰ ਨੇਤਾ ਲੋਕ ਜਿਹੜੇ ਨੇ ਉਹਨਾਂ ਦੇ ਹੱਥ ਠੂਠਾ ਫੜਾ ਕੇ ਉਹਨਾਂ ਨੂੰ ਨੌਕਰੀ ਨਾ ਦੇ ਕੇ ਸਿਰਫ ਆਪ ਵੱਡੇ ਆਕਾ ਬਣ ਕੇ ਉਹ ਦੇਸ਼ ਨੂੰ ਚਲਾਉਣਾ ਚਾਹੁੰਦੇ ਨੇ, ਜਿਹੜਾ ਕਿਸੇ ਵੀ ਹਾਲ ਦੇ ਵਿੱਚ ਜਾਇਜ਼ ਨਹੀਂ ਗਿਣਿਆ ਜਾ ਸਕਦਾ। ਸੋ ਮੇਰੀ ਸਮਝ ਦੇ ਵਿੱਚ ਇੱਕ ਇਹੋ ਜਿਹੀ ਧਿਰ ਬਣ ਚੁੱਕੀ ਹੈ ਨੇਤਾਵਾਂ ਦੀ ਚੋਣਾਂ ਦੇ ਵਿੱਚ, ਤਾਂ ਉਹ ਗੱਲ ਉੱਭਰ ਕੇ ਸਾਹਮਣੇ ਆ ਜਾਂਦੀ ਹੈ ਜਿਹੜੀ ਆਮ ਲੋਕਾਂ ਦੀ ਪਰਵਾਹ ਨਹੀਂ ਕਰਦੀ ਤੇ ਆਮ ਲੋਕਾਂ ਨੂੰ ਵੋਟਰ ਸਮਝ ਕੇ ਉਹਨਾਂ ਨੂੰ ਥੋੜ੍ਹ ਥੋੜ੍ਹੀਆਂ ਰਿਆਇਤਾਂ ਦੇ ਕੇ ਆਪਣੇ ਨਾਲ ਜੋੜ ਲੈਣਾ ਚਾਹੁੰਦੀ ਹੈ। ਹੁਣ ਤੁਸੀਂ ਦੋਹਾਂ ਪਾਰਟੀਆਂ ਦੇ ਜਿਹੜੀਆਂ ਕਾਂਗਰਸ ਤੇ ਭਾਜਪਾ ਨੇ, ਦੋ ਮੁੱਖ ਵਿਰੋਧੀ ਪਾਰਟੀਆਂ ਨੇ, ਇਹਨਾਂ ਦੇ ਇਹਨਾਂ ਦੀਆਂ ਵੱਡੇ ਨੇਤਾਵਾਂ ਦੀਆਂ ਗੱਲਾਂ ਸੁਣੋ। ਜੇ ਭਾਜਪਾ ਕਹਿੰਦੀ ਹੈ ਕਿ ਅਸੀਂ ਪੰਜ ਕਿਲੋ ਅਨਾਜ ਦੇਵਾਂਗੇ ਤੇ ਰਾਹੁਲ ਗਾਂਧੀ ਕਹਿੰਦੇ ਨੇ ਕਿ ਅਸੀਂ ਦਸ ਕਿਲੋ ਦੇਵਾਂਗੇ। ਕੀ ਗੱਲ, ਲੋਕਾਂ ਦੇ ਹੱਥ ਠੂਠਾ ਫੜਾਉਣਾ ਹੈ? ਜੇ ਮੋਦੀ ਸਾਹਿਬ ਕਹਿੰਦੇ ਨੇ ਵੀ ਅਸੀਂ ਅਸੀਂ ਇਹੋ ਜਿਹੀ ਕਾਰਵਾਈ ਕਰਨੀ ਹੈ ਜਿਹਦੇ ਤਹਿਤ ਅਸੀਂ ਲੱਖਪਤੀ ਦੀਦੀਆਂ ਬਣਾਉਣੀਆਂ ਨੇ, ਤੇ ਰਾਹੁਲ ਗਾਂਧੀ ਕਹਿੰਦੇ ਨੇ ਕਿ ਅਸੀਂ ਤਾਂ ਜੀ ਲੱਖਪਤੀ ਵਿਅਕਤੀ ਜਿਹੜੇ ਨੇ ਉਹ ਇੱਥੇ ਕਰੋੜਾਂ ਦੀ ਹਾਲ ਦੇ ਵਿੱਚ ਪੈਦਾ ਕਰ ਦੇਣੇ ਤੇ ਅਸੀਂ ਸਿਰਫ ਬਾਈ ਜਿਹੜੇ ਕਰੋੜ ਬਾਈ ਜਿਹੜੇ ਅਰਬਪਤੀ ਆ, ਉਹਨਾਂ ਦੇ ਮੁਕਾਬਲੇ ਤੇ ਲੋਕਾਂ ਦੇ ਵਿੱਚ ਜ਼ਿਆਦਾ ਗੱਲ ਲੈ ਆਉਣੀ। ਸੋ ਇਸ ਕਿਸਮ ਦੀ ਗੱਲ ਜਿਹੜੀ ਹਿੰਦੁਸਤਾਨ ਦੇ ਵਿੱਚ ਵਾਪਰ ਰਹੀ ਆ, ਉਹ ਬੜੀ ਦੁਖਦਾਈ ਹੈ, ਕਿਉਂਕਿ ਕੋਈ ਵੀ ਦੇਸ਼ ਕੋਈ ਵੀ ਦੇਸ਼ ਮੈਂ ਫਿਰ ਗੱਲ ਇਹ ਕਹਿਣਾ ਵੀ ਵਿਕਾਸਸ਼ੀਲ ਤੋਂ ਵਿਕਾਸ ਕਰ ਰਹੇ ਦੇਸ਼ ਤੋਂ ਵਿਕਾਸਸ਼ੀਲ ਦੇਸ਼ ਦੇ ਵਿੱਚ ਨਹੀਂ ਬਦਲ ਸਕਦਾ, ਪੂਰਾ ਡਿਵੈਲਪ ਨਹੀਂ ਹੋ ਸਕਦਾ ਜਦੋਂ ਤੱਕ ਉਹਨੂੰ ਆ ਜੇ ਫੁੱਲੀਆਂ ਪਾਉਂਦੇ ਰਹਾਂਗੇ, ਮੁਫਤ ਦੇ ਰਾਸ਼ਨ ਲੈ ਕੇ ਕੋਈ ਵੀ ਦੇਸ਼ ਜਿਹੜਾ ਹੈ ਕਾਮਯਾਬੀ ਦੀਆਂ ਲੀਹਾਂ ਤੇ ਨਹੀਂ ਪਹੁੰਚ ਸਕਦਾ। ਉਸ ਲਈ ਤਾਂ ਉਸ ਨੂੰ ਨੌਕਰੀ ਦੇਣੀ ਪਏਗੀ ਲੋਕਾਂ ਨੂੰ, ਸਰਕਾਰਾਂ ਨੂੰ ਵੀ ਵੈਲਫੇਅਰ ਸਟੇਟ ਬਣਾ ਕੇ ਉਹਨਾਂ ਉਸ ਖੇਤਰ ਦੀ ਪੂਰੀ ਤਰ੍ਹਾਂ ਤਰੱਕੀ ਵਾਲੇ ਪਾਸੇ ਉਹਨਾਂ ਨੂੰ ਲੈ ਕੇ ਜਾਣਾ ਪਏਗਾ, ਮੇਰੀ ਇਹ ਸਮਝ ਕਹਿੰਦੀ।
ਜੀ ਜੀ ਸੋ ਪਲਾਹੀ ਸਾਹਿਬ, ਬੜਾ ਧੰਨਵਾਦੀ ਹਾਂ ਕਿ ਤੁਸੀਂ ਸਾਰੇ ਹੀ ਜੋ ਸਿਆਸੀ ਸਮੀਕਰਨ ਉਹਦੇ ਬਾਰੇ ਸਮਝਾਏਗਾ ਔਰ ਆਉਂਦੇ ਦਿਨਾਂ ਵਿੱਚ ਤੁਸੀਂ ਦੱਸਿਆ ਕਿ ਜਿਹੜਾ ਤਕਰੀਬਨ ਚੋਣਾਂ ਦੇ ਜਮ੍ਹਾਂ ਐਨ ਮੌਕੇ ਤੇ ਸਥਿਤੀ ਬਿਲਕੁਲ ਸਾਫ਼ ਹੋ ਜਾਣੀ ਆ, ਆਪਾਂ ਉਹ ਵੀ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਸੋ ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।